ਕੇਂਦਰ ਸਰਕਾਰ ਨੇ ਅੱਜ ਜਿਹੜਾ ਬਜਟ ਪੇਸ਼ ਕੀਤਾ ਹੈ, ਉਹਦੇ 'ਚ ਪੰਜਾਬ ਨੂੰ ਜਿਹੜਾ ਬਿਲਕੁਲ ਬਾਹਰ ਰੱਖਿਆ ਗਿਆ। ਈਵਨ ਪੂਰੇ ਬਜਟ ਦੇ ਦੌਰਾਨ ਪੰਜਾਬ ਸੂਬੇ ਦਾ ਕੋਈ ਜ਼ਿਕਰ ਨਹੀਂ, ਪੰਜਾਬ ਲਈ ਕੋਈ ਪੈਕੇਜ ਨਹੀਂ, ਪੰਜਾਬ ਲਈ ਕੋਈ ਰਾਹਤ ਨਹੀਂ। ਹਾਲਾਂਕਿ ਦੇਖਿਆ ਜਾਵੇ ਤੇ ਇਹ ਬਜਟ ਪੂਰੇ ਦੇਸ਼ ਦੇ ਮਜ਼ਦੂਰ ਕਿਸਾਨਾਂ ਲਈ ਨਿਰਾਸ਼ਾਜਨਕ ਸਾਬਿਤ ਹੋਇਆ ਹੈ, ਲੇਕਿਨ ਕਿਉਂਕਿ ਅਸੀਂ ਪੰਜਾਬ ਦੀ ਨੁਮਾਇੰਦਗੀ ਕਰਦੇ ਹਾਂ ਦੇਸ਼ ਦੀ ਪਾਰਲੀਮੈਂਟ 'ਚ, ਤੇ ਸਾਨੂੰ ਬੜੀਆਂ ਉਮੀਦਾਂ ਸੀ। ਅੱਜ ਪ੍ਰਧਾਨ ਮੰਤਰੀ ਜੀ ਵੀ ਆਏ ਪੰਜਾਬ, ਜੋ ਨਿਰਾਸ਼ਾ ਪੰਜਾਬ ਨੂੰ ਬਜਟ 'ਚੋਂ ਮਿਲੀ, ਉਹੀ ਨਿਰਾਸ਼ਾ ਪ੍ਰਧਾਨ ਮੰਤਰੀ ਸਾਹਿਬ ਦੇ ਆਪਣੇ ਭਾਸ਼ਣ 'ਚੋਂ, ਆਪਣੇ ਦੌਰੇ 'ਚੋਂ ਮਿਲੀ। ਕਿਉਂਕਿ ਭਾਜਪਾ ਦੇ ਬਹੁਤ ਲੀਡਰ ਕਹਿ ਰਹੇ ਸੀ ਜੀ, ਪ੍ਰਧਾਨ ਮੰਤਰੀ ਸਾਹਿਬ ਜਦੋਂ ਪਿਛਲੀ ਵਾਰ ਪੰਜਾਬ ਆਏ ਸੀ ਫਿਰੋਜ਼ਪੁਰ, ਅਗਰ ਉਹਨਾਂ ਦੀ ਰੈਲੀ ਹੋ ਜਾਂਦੀ, ਉਹਨਾਂ ਨੇ ਪੰਜਾਬ ਨੂੰ ਬਹੁਤ ਵੱਡੇ ਪੈਕੇਜ ਦੇਣੇ ਸੀ, ਪੰਜਾਬ ਲਈ ਬਹੁਤ ਵੱਡੇ ਐਲਾਨ ਕਰਨੇ ਸੀ। ਲੇਕਿਨ ਅੱਜ ਫੇਰ ਇੱਕ ਵਾਰ ਸਾਬਿਤ ਹੋ ਗਿਆ ਕਿ ਜਿਹੜੀ ਭਾਜਪਾ ਆ, ਭਾਰਤੀ ਜਨਤਾ ਪਾਰਟੀ ਆ, ਉਹ ਪੰਜਾਬ ਨਾਲ ਵਿਤਕਰਾ ਰੱਖਦੀ ਆ। ਪੰਜਾਬ ਦੇ ਪ੍ਰਤੀ ਜਿਹੜੀ ਉਹਨਾਂ ਦੀ ਸੋਚ ਹੈ, ਉਹ ਬਹੁਤ ਨੈਗੇਟਿਵ ਹੈ। ਪੰਜਾਬ ਨੂੰ ਲੈ ਕੇ ਨਕਾਰਾਤਮਕ ਰਵੱਈਆ ਹੈ ਕੇਂਦਰ ਸਰਕਾਰ ਦਾ, ਉਹ ਫੇਰ ਸਾਬਿਤ ਹੋ ਗਿਆ। ਪ੍ਰਧਾਨ ਮੰਤਰੀ ਜੀ ਆਪ ਮੰਨੇ ਅਖੇ ਜੀ ਕਿ ਪੰਜਾਬ ਸਪੋਰਟਸ ਦਾ ਹੱਬ ਹੈ, ਤੇ ਪਿਛਲੇ ਬਜਟ 'ਚ ਗੁਜਰਾਤ ਵਰਗਾ ਸੂਬਾ ਜਿੱਥੋਂ ਕੋਈ ਓਲੰਪੀਅਨ ਨਹੀਂ, ਉਹਨਾਂ ਨੂੰ ਤੇ 600 ਕਰੋੜ ਰੁਪਈਆ ਦਿੱਤਾ ਸੀ ਤੇ ਪੰਜਾਬ ਨੂੰ 78 ਕਰੋੜ ਰੁਪਈਆ। ਤਾਂ ਪੈਮਾਨਾ ਜਿਹੜਾ ਬੀਜੇਪੀ ਦਾ ਆਇਆ, ਉਹ ਤੁਸੀਂ ਆਪ ਸਾਬਿਤ ਕਰ ਸਕਦੇ ਹੋ ਕਿ ਪੰਜਾਬ ਨੂੰ ਹਮੇਸ਼ਾ ਇਹਨਾਂ ਨੇ ਇਗਨੋਰ ਕੀਤਾ ਹੈ, ਪੰਜਾਬ ਨਾਲ ਵਿਤਕਰਾ ਕੀਤਾ, ਡਿਸਕ੍ਰਿਮੀਨੇਸ਼ਨ ਕੀਤੀ ਹੈ। ਪ੍ਰਧਾਨ ਮੰਤਰੀ ਜੀ ਨੇ ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਸੀ, ਉੱਥੇ ਆਦਮਪੁਰ ਹਵਾਈ ਅੱਡੇ ਦਾ ਵੀ ਉਦਘਾਟਨ ਕੀਤਾ, ਅਸੀਂ ਸਵਾਗਤ ਕਰਦੇ ਹਾਂ। ਲੇਕਿਨ ਪ੍ਰਧਾਨ ਮੰਤਰੀ ਜੀ, ਪੰਜਾਬ ਦੇ ਲੋਕਾਂ ਦੀ ਕਿੰਨੀ ਲੰਮੀ ਮੰਗ ਹੈ ਕਿ ਇੰਟਰਨੈਸ਼ਨਲ ਫਲਾਈਟਾਂ ਚਲਾਈਆਂ ਜਾਣ। ਮੈਂ ਖੁਦ ਕਿ ਪਾਰਲੀਮੈਂਟ 'ਚ ਵੀ ਕਈ ਵਾਰ ਗੱਲ ਕੀਤੀ ਆ, ਮੁੱਖ ਮੰਤਰੀ ਸਾਹਿਬ ਕਈ ਵਾਰ ਤੁਹਾਨੂੰ ਕਹਿ ਚੁੱਕੇ ਆ ਮਾਨ ਸਾਹਿਬ, ਔਰ ਹਰ ਵਾਰ ਚਾਹੇ ਉਹ ਮੋਹਾਲੀ ਦਾ ਇੰਟਰਨੈਸ਼ਨਲ ਏਅਰਪੋਰਟ ਹੋਵੇ, ਚਾਹੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਮ ਤੇ ਅੰਮ੍ਰਿਤਸਰ ਸਾਹਿਬ ਹੋਵੇ, ਚਾਹੇ ਆਦਮਪੁਰ ਦਾ ਜਿਹੜਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਅੱਜ ਏਅਰਪੋਰਟ ਦਾ ਉਦਘਾਟਨ ਕੀਤਾ ਹੈ, ਇੰਟਰਨੈਸ਼ਨਲ ਫਲਾਈਟਾਂ ਤਾਂ ਤੁਸੀਂ ਚਲਾਉਣਾ ਨਹੀਂ ਚਾਹੁੰਦੇ। ਸਾਡਾ NRI ਭਾਈਚਾਰਾ ਜਿੰਨਾ ਖੱਜਲ ਖਰਾਬ ਹੁੰਦਾ ਹੈ ਮੋਦੀ ਸਾਹਿਬ, ਉਹਨਾਂ ਨੂੰ ਲੈ ਕੇ ਤੇ ਤੁਹਾਡੇ ਮਨ 'ਚ ਕੋਈ ਦਇਆ ਨਹੀਂ ਹੈ, ਕੋਈ ਮੈਨੂੰ ਲੱਗਦਾ ਵੀ ਉਹਨਾਂ ਦੇ ਮਸਲਿਆਂ ਨੂੰ ਹੱਲ ਕਰਨ ਬਾਰੇ, ਕਿਉਂਕਿ ਉਹ ਪੰਜਾਬੀ ਹੈ, ਉਹ ਖੱਜਲ ਖਰਾਬ ਹੁੰਦੇ ਆ। ਸੋ ਲੈ ਦੇ ਕੇ ਜੇ ਆਪਾਂ ਦੇਖੀਏ, ਅੱਜ ਦਾ ਦਿਨ ਪੰਜਾਬ ਲਈ ਬਹੁਤ ਮਾੜਾ ਹੀ ਸਾਬਿਤ ਹੋਇਆ। ਬੀਜੇਪੀ ਦੇ ਪੁਆਇੰਟ ਆਫ View ਨਾਲ ਬੀਜੇਪੀ ਨੇ ਇੱਕ ਵਾਰ ਫਿਰ ਸਾਬਿਤ ਕੀਤਾ ਹੈ ਕਿ ਪੰਜਾਬ ਤੋਂ ਉਹਨਾਂ ਨੂੰ ਵੋਟਾਂ ਤੇ ਚਾਹੀਦੀਆਂ, ਲੇਕਿਨ ਦੇਣਾ ਪੰਜਾਬ ਨੂੰ ਕੁਝ ਨਹੀਂ। ਪੰਜਾਬ ਦੇ ਕਿਸਾਨਾਂ ਲਈ ਕੋਈ ਅੱਜ ਪੈਕੇਜ ਨਹੀਂ। ਪੰਜਾਬ ਕ੍ਰੌਪ ਡਾਈਵਰਸਿਫਿਕੇਸ਼ਨ ਦੀ ਮੰਗ ਕਰਦਾ ਹੈ। ਤੁਸੀਂ ਅਖਰੋਟ ਦੀ ਗੱਲ ਕੀਤੀ ਅੱਜ ਬਜਟ 'ਚ, ਬਦਾਮ ਦੀ ਖੇਤੀ ਦੀ, ਕੋਕੋਨਟ ਜਿਹੜੇ ਕਿ ਪੰਜਾਬ 'ਚ ਹੁੰਦੇ ਨਹੀਂ ਆ, ਉੱਥੇ ਡਾਈਵਰਸਿਫਿਕੇਸ਼ਨ ਕਰ ਰਹੇ ਹੋ। ਪੰਜਾਬ ਜਿੱਥੇ ਲੋੜ ਹੈ ਉਹਦੇ ਨਾਲ ਦੇਸ਼ ਦੇ ਦਾਲਾਂ ਦੇ ਭੰਡਾਰ, ਤੇਲ ਦੇ ਭੰਡਾਰ, ਖਾਣ ਵਾਲੇ ਤੇਲ ਦੇ ਭੰਡਾਰ ਪੰਜਾਬ ਭਰ ਸਕਦਾ ਹੈ, ਲੇਕਿਨ ਪੰਜਾਬ ਦੇ ਕਿਸਾਨਾਂ ਲਈ ਕੋਈ ਪੈਕੇਜ ਨਹੀਂ। ਸੋ ਅੱਜ ਇੱਕ ਵਾਰ ਫੇਰ ਜਿਹੜਾ ਆ ਪ੍ਰਧਾਨ ਮੰਤਰੀ ਸਾਹਿਬ ਦਾ ਚਾਹੇ ਦੌਰਾ ਹੋਵੇ ਚਾਹੇ ਕੇਂਦਰ ਦਾ ਬਜਟ ਹੋਵੇ, ਦੋਨਾਂ ਨੇ, ਕਿਉਂਕਿ ਉਹਨਾਂ ਦੋਨਾਂ ਚੀਜ਼ਾਂ ਨੇ ਸਾਬਿਤ ਕਰਤਾ ਕਿ ਬੀਜੇਪੀ ਪੰਜਾਬ ਨੂੰ ਲੈ ਕੇ ਕੋਈ ਵੀ ਜਿਹੜੀ ਚੰਗੀ ਪਹਿਲ ਕਦਮੀ ਨਹੀਂ ਕਰ ਸਕਦੀ। ਜਿਹੜੇ ਲੀਡਰ, ਪੰਜਾਬ ਦੇ ਲੀਡਰ ਦਾਅਵਾ ਕਰਦੇ ਸੀ ਕਿ ਪ੍ਰਧਾਨ ਮੰਤਰੀ ਜੀ ਦੇ ਦੌਰੇ ਤੋਂ ਬਾਅਦ ਪੰਜਾਬੀਆਂ ਦੀ ਜਿਹੜੀ ਕਿਸਮਤ ਹੀ ਬਦਲ ਜਾਣੀ ਹੈ, ਉਹਨਾਂ ਨੂੰ ਵੀ ਹੁਣ ਆਪਣੇ ਪੈਰਾਂ ਤੇ ਜਿਹੜਾ ਆ ਆਪਣੇ ਮੰਜੇ ਥੱਲੇ ਸੋਟੀ ਮਾਰ ਕੇ ਵੇਖ ਲੈਣੀ ਚਾਹੀਦੀ ਆ ਕਿ ਤੁਸੀਂ ਲੱਖ ਦਾਅਵੇ ਕਰ ਲਓ, ਲੇਕਿਨ ਬੀਜੇਪੀ ਦਾ ਜਿਹੜਾ ਨਜ਼ਰੀਆ ਹੈ ਉਹ ਐਂਟੀ ਪੰਜਾਬ ਹੈ, ਉਹ ਇੱਕ ਵਾਰ ਫੇਰ ਸਾਬਿਤ ਹੋਇਆ।
ਸਰਕਾਰ ਵੱਲੋਂ ਜਿਹੜਾ ਇੱਕ ਵਾਰ ਫੇਰ ਬਜਟ ਪੇਸ਼ ਕੀਤਾ ਗਿਆ ਤੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਉਦਯੋਗਪਤੀਆਂ ਨੂੰ, ਹਰ ਵਰਗ ਨੂੰ ਇਹ ਸੀ ਕਿ ਸਾਨੂੰ ਬਹੁਤ ਵੱਡੀ ਰਾਹਤ ਮਿਲੇਗੀ, ਪਰ ਜਿਵੇਂ ਪਹਿਲਾਂ ਹੁੰਦਾ ਰਿਹਾ ਉਸੇ ਤਰ੍ਹਾਂ ਹੀ ਇਸ ਬਜਟ ਦੇ ਵਿੱਚ ਵੀ ਨਾ ਕਿਸਾਨਾਂ ਵਾਸਤੇ, ਨਾ ਵਪਾਰੀਆਂ ਵਾਸਤੇ, ਨਾ ਉਦਯੋਗਪਤੀਆਂ ਵਾਸਤੇ, ਕਿਸੇ ਵਾਸਤੇ ਵੀ ਕੋਈ ਰਾਹਤ ਨਹੀਂ ਮਿਲੀ। ਸੋ ਮੈਂ ਪੰਜਾਬ ਨੂੰ ਕਹਿਣਾ ਚਾਹੁੰਦਾ, ਪੰਜਾਬ ਦੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ, ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ, ਕਿਉਂਕਿ ਮੁੱਖ ਮੰਤਰੀ ਸਾਹਿਬ ਵੀ ਕੋਸ ਰਹੇ ਨੇ ਇਹਨਾਂ ਗੱਲਾਂ ਨੂੰ ਕਿ ਬਜਟ ਦੇ ਵਿੱਚ ਪੰਜਾਬ ਵਾਸਤੇ ਦਿੱਤਾ ਕੁਝ ਨਹੀਂ। ਮੈਂ ਨੌਜਵਾਨਾਂ ਨੂੰ, ਕਿਸਾਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹਨਾਂ ਸਰਕਾਰਾਂ ਤੋਂ ਆਸ ਕਰਨੀ ਛੱਡ ਦਿਓ, ਆਪਣੀ ਮਿਹਨਤ ਕਰੋ, ਮਿਹਨਤ ਕਰਕੇ ਆਪਣਾ ਜਿਹੜਾ ਪਰਿਵਾਰ ਆ ਉਹ ਪਾਲੋ, ਕਿਉਂਕਿ ਇਹ ਸਰਕਾਰਾਂ ਹਮੇਸ਼ਾ ਕਿਸਾਨ ਵਿਰੋਧੀ, ਦਲਿਤ ਵਿਰੋਧੀ ਤੇ ਜਿੰਨੇ ਵੀ ਉਦਯੋਗਪਤੀ ਨੇ ਜਾਂ ਵਪਾਰੀ ਨੇ ਉਹਨਾਂ ਦੇ ਵਿਰੋਧ ਦੇ ਵਿੱਚ ਰਹਿੰਦੇ ਨੇ। ਸਰਕਾਰਾਂ ਨੇ ਸਿਰਫ ਤੇ ਸਿਰਫ ਆਪਣੇ ਘਰ ਭਰਨੇ ਹੁੰਦੇ ਆ, ਆਪਣਾ ਫਾਇਦਾ ਸੋਚਣਾ ਹੁੰਦਾ। ਇਸ ਕਰਕੇ ਜਿਹੜੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਨਸ਼ੇੜੀ ਦੱਸਦੇ ਆ, ਜਿਹੜੇ ਪੰਜਾਬ ਦੇ ਨੌਜਵਾਨਾਂ ਨੂੰ ਇਹ ਕਹਿੰਦੇ ਨੇ ਕਿ ਕਰ ਕੁਝ ਨਹੀਂ ਸਕਦੇ, ਮੈਂ ਚਾਹੁੰਦਾ ਕਿ ਪੰਜਾਬ ਦੇ ਨੌਜਵਾਨ ਆਪੋ ਆਪਦੇ ਘਰ ਸੰਭਾਲਣ। ਜਿਹੜੇ ਵਿਦੇਸ਼ਾਂ ਵੱਲ ਵੀ ਜਿਹੜਾ ਰੁਖ ਆ ਨੌਜਵਾਨਾਂ ਦਾ, ਉਹ ਵੀ ਸਾਡੇ ਵਾਸਤੇ ਮੰਦਭਾਗੀ ਗੱਲ ਆ, ਕਿਉਂਕਿ ਸਾਡੇ ਘਰਾਂ ਦੇ ਘਰ ਦੁਆਬਾ ਏਰੀਆ ਬਿਲਕੁਲ ਖਾਲੀ ਹੋ ਗਿਆ। ਕਿਉਂ ਹੋ ਗਿਆ? ਕਿ ਅਸੀਂ ਰੁਜ਼ਗਾਰ ਦੀ ਭਾਲ ਦੇ ਵਿੱਚ, ਅਸੀਂ ਰੋਜ਼ੀ ਰੋਟੀ ਦੀ ਭਾਲ ਦੇ ਵਿੱਚ ਵਿਦੇਸ਼ਾਂ ਨੂੰ ਭੱਜਦੇ ਹਾਂ। ਪਰ ਇੱਥੇ ਸਰਕਾਰਾਂ ਤੋਂ ਇਹ ਆਸ ਸੀਗੀ ਕਿ ਜਿਹੜਾ ਆਉਣ ਵਾਲਾ ਬਜਟ ਆ ਉਹਦੇ ਵਿੱਚ ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾਊ ਜਾਂ ਹੋਰ ਜਿਹੜੀਆਂ ਫਸਲਾਂ ਸਾਡੀਆਂ 23 ਦੀਆਂ 23 ਫਸਲਾਂ ਤੇ ਸਾਨੂੰ ਐਮਐਸਪੀ ਦੇ ਕੇ ਤੇ ਜਿਹੜੇ ਨੌਜਵਾਨਾਂ ਨੂੰ ਰੁਜ਼ਗਾਰ ਦੇਣਗੇ, ਘਰੇਲੂ ਜਿਹੜੇ ਰਸੋਈ ਦੇ ਖਰਚੇ ਨੇ ਉਹ ਘਟਣਗੇ। ਪਰ ਇੱਥੇ ਆ ਕੇ ਕਿਸੇ ਵੀ ਪੰਜਾਬ ਦੇ ਲੋਕਾਂ ਨੂੰ ਜਾਂ ਦੇਸ਼ ਦੇ ਲੋਕਾਂ ਨੂੰ ਰਾਹਤ ਨਹੀਂ ਮਿਲੀ। ਸੋ ਇਸ ਬਜਟ ਤੋਂ ਮੈਂ ਕਹਿੰਦਾ ਤੁਸੀਂ ਆਸਾਂ ਰੱਖੀਆਂ ਸੀ ਬਹੁਤ, ਪਰ ਆਸ ਨਾ ਰੱਖੋ। ਇਹਨਾਂ ਸਰਕਾਰਾਂ ਨੇ ਪਹਿਲਾਂ ਵੀ ਤੁਹਾਨੂੰ ਕੁੱਟਿਆ ਤੇ ਲੁੱਟਿਆ, ਉਹੀ ਕੰਮ ਹੁਣ ਬੀਜੇਪੀ ਸਰਕਾਰ ਜਿਹੜੀ ਕੇਂਦਰ ਦੀ ਕਰ ਰਹੀ ਆ। ਇਸ ਕਰਕੇ ਮੈਂ ਅੱਜ ਦੇ ਬਜਟ ਤੋਂ ਪੰਜਾਬ ਦੇ, ਦੇਸ਼ ਦੇ ਕਿਸਾਨਾਂ ਵੱਲੋਂ ਇਹ ਮੋਦੀ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਜਿਹੜਾ ਅੱਜ ਬਜਟ ਲੈ ਕੇ ਆਏ ਹੋ, ਉਹਦੇ ਵਿੱਚ ਕਿਸੇ ਕਿਸਾਨ ਨੂੰ, ਕਿਸੇ ਵਪਾਰੀ ਨੂੰ, ਕਿਸੇ ਨੂੰ ਵੀ ਰਾਹਤ ਨਹੀਂ ਦਿੱਤੀ ਤੁਸੀਂ। ਸੋ ਆਪਣਾ ਬਜਟ ਤੁਹਾਨੂੰ ਮੁਬਾਰਕ ਹੋਵੇ, ਤੁਹਾਡਾ ਬਜਟ ਤੁਹਾਨੂੰ ਮੁਬਾਰਕ ਹੋਵੇ ਤੇ ਦੇਸ਼ ਦੇ ਲੋਕਾਂ ਨੇ ਜਿਹੜੀ ਰੋਜ਼ੀ ਰੋਟੀ ਕਰਕੇ ਜਿੱਦਾਂ ਪਹਿਲਾਂ ਖਾਂਦੇ ਉਦਾਂ ਹੀ ਖਾਣੀ ਆ। ਤੁਹਾਡੇ ਤੋਂ ਨਾ ਕੋਈ ਆਸ ਹੈ ਤੇ ਨਾ ਕੋਈ ਰੱਖ ਸਕਦਾ ਆ। ਤੁਹਾਡੇ ਬਜਟ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਇਸ ਤਰ੍ਹਾਂ ਵੀ ਜਦੋਂ ਸਰਵੇਖਣ ਪੇਸ਼ ਕੀਤਾ ਗਿਆ ਪਾਰਲੀਮੈਂਟ ਦੇ ਵਿੱਚ, ਉਥੋਂ ਅੰਦਾਜ਼ਾ ਲੱਗ ਗਿਆ ਸੀ ਵੀ ਸਰਕਾਰ ਨੇ ਕੁਝ ਨਹੀਂ ਕਰਨਾ। ਉਹੀ ਗੱਲ ਹੋਈ ਹੈ, ਨਾ ਕਿਸਾਨਾਂ ਲਈ ਕੁਛ ਹੈ, ਨਾ ਮਜ਼ਦੂਰਾਂ ਲਈ ਕੁਛ ਹੈ, ਕਿਸੇ ਸੈਕਟਰ ਨੂੰ ਕੋਈ ਰਾਹਤ ਨਹੀਂ। ਔਰ ਇਹ ਸਾਰਾ ਟੋਟਲ ਸਰਕਾਰ ਕਾਰਪੋਰੇਟਾਈਜੇਸ਼ਨ ਵੱਲ ਵਧ ਰਹੀ ਹੈ, ਉਸ ਪਾਸੇ ਨੂੰ ਜਾਣ ਵਾਲੀ ਗੱਲ ਹੈ। ਕਿਸਾਨਾਂ ਔਰ ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ ਵਿੱਚ ਜਿਸ ਤਰ੍ਹਾਂ ਸਰਵੇਖਣ 'ਚ ਇਹਨਾਂ ਨੇ ਕਿਹਾ ਯੂਰੀਆ ਮਹਿੰਗਾ ਕਰਨਗੇ, ਇੱਕ ਉਹਨੂੰ 40 ਕਿਲੋ ਦੀ ਥੈਲੀ ਕਰਤੀ, ਥੈਲਾ ਕਰਤਾ ਜਿਹੜਾ 50 ਕਿਲੋ ਦਾ ਹੁੰਦਾ ਸੀ। ਫਿਰ ਇਹ ਕਹਿੰਦੇ ਨੇ ਵੀ ਅਸੀਂ ਜੀ ਤੁਹਾਨੂੰ ਸਬਸਿਡੀ ਤੁਹਾਡੇ ਖਾਤੇ 'ਚ ਪਾਇਆ ਕਰਾਂਗੇ। ਇਹ ਇੱਕ ਡਰਾਮਾ ਹੈ। ਜਦੋਂ ਬੀਜੇਪੀ ਨੇ ਕੁਝ ਕਰਨਾ ਹੋਵੇ, ਪਿੱਛੇ ਹਟਣਾ ਹੋਵੇ ਕਿਸੇ ਗੱਲ ਤੋਂ, ਕੁਝ ਉਹਨੂੰ ਹੋਰ ਸ਼ਕਲ ਦੇ ਕੇ ਹੌਲੀ ਹੌਲੀ ਪਿੱਛੇ ਹਟ ਜਾਂਦੀ ਹੈ। ਹੁਣ ਸਬਸਿਡੀ ਸਿੱਧੀ ਕਿਸਾਨਾਂ ਦੇ ਖਾਤੇ 'ਚ ਪਾਉਣ ਦਾ ਮਤਲਬ ਹੈ ਵੀ ਹੁਣ ਇਹ ਭੱਜਣਾ ਚਾਹੁੰਦੇ ਨੇ ਉੱਧਰੋਂ। ਖੇਤੀ ਦਾ ਇੰਨਾ ਬੁਰਾ ਹਾਲ ਹੈ ਅੱਜ, ਕਿਸੇ ਨੂੰ ਕੋਈ ਚਿੰਤਾ ਨਹੀਂ। ਪੰਜਾਬ ਦੀਆਂ ਪੰਜ ਫਸਲਾਂ ਬੁਰੀ ਤਰ੍ਹਾਂ ਡੁੱਬ ਗਈਆਂ। ਪਹਿਲਾਂ ਤਾਂ ਹੜ੍ਹਾਂ ਨਾਲ 24-25 ਹਜ਼ਾਰ ਕਰੋੜ ਦਾ ਨੁਕਸਾਨ ਹੋਇਆ, ਫਿਰ ਜਿਹੜੀ ਝੋਨੇ ਦੀ ਫਸਲ ਆਈ ਉਹਦਾ 10 ਕੁਇੰਟਲ ਔਨ ਐਨ ਐਵਰੇਜ ਪਰ ਏਕੜ ਝਾੜ ਘਟਿਆ। ਉਹ ਤੋਂ ਬਾਅਦ ਮੱਕੀ ਆਈ, ਮੱਕੀ ਦਾ 15 ਤੋਂ 20 ਕੁਇੰਟਲ ਪਰ ਏਕੜ ਝਾੜ ਘਟਿਆ। ਆਮ ਤੌਰ ਤੇ 40 ਕੁਇੰਟਲ, 42 ਕੁਇੰਟਲ ਤੱਕ ਨਿਕਲਦੀ ਹੈ, ਇਸ ਵਾਰੀ 18 ਤੋਂ 20-22 ਨਿਕਲੀ ਹੈ, ਉਹ ਵੀ ਫਸਲ ਡੁੱਬ ਗਈ। ਤੀਸਰੀ ਫਸਲ ਕਣਕ ਆਈ, ਉਹਦੇ 'ਚ ਵੀ 8 ਤੋਂ 10 ਕੁਇੰਟਲ ਪਰ ਏਕੜ ਉੱਡ ਗਿਆ ਤੇ ਆਲੂ ਹੁਣ ਡੁੱਬ ਗਿਆ। ਇਹ ਲਗਾਤਾਰ ਇੱਕ ਤੋਂ ਬਾਅਦ ਦੂਜੀ ਜਿਹੜੀ ਮਾਰ ਪੈ ਰਹੀ ਹੈ ਕਿਸਾਨ ਨੂੰ, ਇਕਨੋਮਿਕ ਮਾਰ, ਨਾ ਪੰਜਾਬ ਸਰਕਾਰ ਨੂੰ ਚਿੰਤਾ ਹੈ, ਨਾ ਸੈਂਟਰ ਸਰਕਾਰ ਨੂੰ ਚਿੰਤਾ ਹੈ, ਨਾ ਕਿਸੇ ਪੋਲੀਟੀਕਲ ਪਾਰਟੀ ਨੂੰ ਚਿੰਤਾ ਹੈ, ਕੋਈ ਇਹਦੇ ਤੇ ਬੋਲਦਾ ਤੱਕ ਨਹੀਂ। ਇਹ ਅਫਸੋਸ ਹੈ। ਔਰ ਉਹੀ ਜਿਹੜਾ ਗੁਲ ਖਿਲਾਉਣਾ ਸੀ, ਇਹਨਾਂ ਨੇ ਬਜਟ 'ਚ ਖਿਲਾਤਾ। ਕਿਸਾਨਾਂ ਨੂੰ ਸਮਝ ਆ ਗਈ ਵੀ ਇਹਨਾਂ ਨੇ ਸਾਡੇ ਲਈ ਕੁਝ ਨਹੀਂ ਕਰਨਾ, ਮਜ਼ਦੂਰਾਂ ਲਈ ਕੁਝ ਨਹੀਂ ਕਰਨਾ। ਇਹ ਇੱਕ ਦੂਜੇ ਨੂੰ ਬੁਰਾ ਭਲਾ ਕਹਿ ਕੇ ਉਹਦੇ ਵਿੱਚੋਂ ਵੋਟਾਂ ਲੈਣੀਆਂ ਚਾਹੁੰਦੇ ਨੇ। ਇਹ ਤੋਂ ਵੱਧ ਕੱਖ ਨਹੀਂ, ਬਜਟ 'ਚ ਕੱਖ ਨਹੀਂ।
ਇੱਕ ਅਹਿਮ ਸਵਾਲ ਹੈ ਕਿ ਜਿਵੇਂ ਜਦੋਂ ਸ਼ੁਰੂਆਤ ਹੋਈ, ਵਿੱਤ ਮੰਤਰੀ ਵੱਲੋਂ ਬਜਟ ਦੱਸਿਆ ਗਿਆ ਤਾਂ ਜੋ ਕਿਸਾਨਾਂ ਨੂੰ ਰੀੜ੍ਹ ਦੀ ਹੱਡੀ ਦੱਸਿਆ ਗਿਆ ਦੇਸ਼ ਬਾਰੇ, ਪਰ ਕੁਝ ਰੱਖਿਆ ਨਹੀਂ ਗਿਆ ਬਜਟ ਦੇ ਵਿੱਚ।
ਜੀ, ਇਹ ਤਾਂ ਜੁਮਲੇ ਨੇ ਉਹਨਾਂ ਦੇ। ਪ੍ਰਧਾਨ ਮੰਤਰੀ ਨੇ ਇਲੈਕਸ਼ਨ ਤੋਂ ਪਹਿਲਾਂ ਬਹੁਤ ਕੁਝ ਕਿਹਾ ਔਰ ਬਾਅਦ ਚ ਕਹਿਤਾ ਤਾਂ ਉਹ ਤਾਂ ਚੁਣਾਵੀ ਜੁਮਲਾ ਥਾ। ਇਹ ਜੁਮਲਿਆਂ ਵਾਲੀ ਸਰਕਾਰ ਹੈ, ਇਹ ਤੋਂ ਕੋਈ ਬਹੁਤੀ ਆਸ ਨਹੀਂ ਹੈ।